ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਬੈਲ ਆਈਕਨ।
ਨੌਕਰੀ ਕੀ ਤੇ ਨਖਰਾ ਕੀ, ਪਰ ਪੁਲਿਸ ਹਿਰਾਸਤ 'ਚ ਦਿਖ ਰਹੇ ਇਹਨਾਂ ਮੁਲਜ਼ਮਾਂ ਵਾਸਤੇ ਨਖਰਾ ਹੀ ਸਭ ਕੁਝ ਸੀ। ਇਹੀ ਵਜ੍ਹਾ ਕਿ ਇਹ ਸਲਾਖਾਂ ਦੇ ਪਿੱਛੇ ਪਹੁੰਚ ਗਏ ਨੇ। ਦਰਅਸਲ ਪੁਲਿਸ ਹਿਰਾਸਤ 'ਚ ਮੂੰਹ ਢੱਕੇ ਖੜੇ ਇਹ ਦੋਨੋਂ ਯੁਵਕਾਂ ਨੇ ਆਪਣੇ ਮਾਲਕ ਨੂੰ ਸਬਕ ਸਿਖਾਉਣ ਲਈ ਇੱਕ ਅਨੋਖਾ ਤਰੀਕਾ ਲੱਭ ਲਿਆ, ਜਿਸ ਦੇ ਨਾਲ ਇਹ ਅਮੀਰ ਵੀ ਹੋਣਾ ਚਾਹੁੰਦੇ ਸਨ ਤੇ ਮਾਲਕ ਨੂੰ ਰਗੜਾ ਵੀ ਲਾਣਾ ਚਾਹੁੰਦੇ ਸਨ। ਮਾਲਕ ਦੇ ਦਿੱਤੇ ਪੈਸਿਆਂ ਨੂੰ ਇਹਨਾਂ ਨੇ ਹਜਮ ਕਰਨ ਵਾਸਤੇ ਇੱਕ ਝੂਠੀ ਸਾਜ਼ਿਸ਼ ਰਚ ਦਿੱਤੀ। ਅਚਾਨਕ ਰੌਲਾ ਪਾ ਦਿੱਤਾ ਕਿ ਪਲਸਰਾਂ ਦੇ ਉੱਤੇ ਆਏ ਲੁਟੇਰਿਆਂ ਨੇ ਇਹਨਾਂ ਨੂੰ ਲੁੱਟ ਲਿਆ। ਪੁਲਿਸ ਮੌਕੇ ਤੇ ਪਹੁੰਚੀ, ਪੜਤਾਲ ਸ਼ੁਰੂ ਹੋਈ ਤਾਂ ਪੁਲਿਸ ਨੂੰ ਸ਼ੱਕ ਹੋ ਗਿਆ। ਜਦੋਂ ਪੁੱਛਗਿੱਛ ਕੀਤੀ ਤਾਂ ਦੋਨਾਂ ਕੋਲੋਂ ਨਕਦੀ ਬਰਾਮਦ ਹੋ ਗਈ। ਪੁਲਿਸ ਨੇ ਕਰੀਬ ਤਿੰਨ ਲੱਖ ਰੁਪਇਆ ਬਰਾਮਦ ਕਰ ਲਿਆ। ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਨੂੰ ਮਾਲਕ ਟਾਈਟ ਕਰਕੇ ਰੱਖਦਾ ਸੀ, ਜਿਸ ਦੇ ਚਲਦਿਆਂ ਇਹ ਮਾਲਕ ਦੇ ਨਾਲ ਰੰਜਿਸ਼ ਰੱਖਣ ਲੱਗ ਪਏ ਤੇ ਉਸ ਨੂੰ ਸਬਕ ਸਿਖਾਉਣ ਲਈ ਤੇ ਆਪਣੀ ਜੇਬ ਗਰਮ ਕਰਨ ਵਾਸਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਕਮਿਸ਼ਨਰੇਟ ਪੁਲਿਸ ਨੇ ਇੱਕ ਇੱਕ ਜਿਹੜੀ ਸਨੈਚਿੰਗ ਹੋਈ ਸੀਗੀ ਦਸ ਤਰੀਕ ਨੂੰ, ਸਾਨੂੰ ਜਿਹੜੀ ਰਿਪੋਰਟ ਹੋਈ ਸੀਗੀ, ਇੱਕ ਵਿਪਨ ਗੁਪਤਾ ਨਾਂ ਦਾ ਵਿਅਕਤੀ ਹੈ, ਇਹ ਸਦਾ ਚੱਕ ਪਿੰਡ ਦਾ ਪਲਾਈਵੁੱਡ ਫੈਕਟਰੀ ਦਾ ਜਿਹੜਾ ਉਹ ਕੰਮ ਕਰਦਾ ਵਾ। ਇੱਕ ਦੋ ਨੌਕਰ ਸੀਗੇ ਰਵਿੰਦਰ ਤੇ ਦਲੀਪ, ਰਵਿੰਦਰ ਐਂਡ ਦਲਬੀਰ, ਇਹ ਦੋਨੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਸੀਗੇ। ਇਹਨਾਂ ਦੀ ਥੋੜੀ ਮਾਲਕ ਦੇ ਨਾਲ ਜਿਹੜੀ ਇਹਨਾਂ ਦੇ ਨਾਲ ਥੋੜਾ ਚੱਲ ਰਿਹਾ ਸੀਗਾ ਖਿੱਚੋਤਾਨ ਜੀ। ਸੋ ਇਹਨਾਂ ਨੇ ਹੀ ਜਿਹੜਾ ਇੱਕ ਰਵਿੰਦਰ ਨੇ ਜਿਹੜਾ ਇੱਕ ਨਕੋਦਰ ਚੌਂਕ ਦੇ ਵਿੱਚੋਂ ਮਿਸਟਰ ਮਲਹੋਤਰਾ ਉਹਦੀ ਦੁਕਾਨ ਤੋਂ ਇਹਨਾਂ ਨੇ ਕੋਈ ਕਲੈਕਸ਼ਨ ਸੀਗੀ ਤਿੰਨ ਲੱਖ ਰੁਪਏ ਦੀ, ਉਹ ਜਿਹੜੀ ਕਰਕੇ ਤੇ ਇਹਨਾਂ ਨੇ ਜਾ ਕੇ ਸੂਰਿਆ ਇਨਕਲੇਵ ਦੇ ਲਾਗੇ ਜਿਹੜਾ ਇਹ ਡਰਾਮਾ ਰਚਤਾ ਕਿ ਸਾਡੇ ਕੋਲ ਦੋ ਪਲਸਰ ਮੋਟਰਸਾਈਕਲ ਤੇ ਆਏ ਮੁੰਡੇ, ਹੈਲਮਟ ਪਾਏ ਸੀਗੇ, ਉਹਨਾਂ ਕੋਲ ਇੱਕ ਸ਼ਾਰਪ ਐਜਡ ਵੈਪਨ ਸੀਗਾ ਚਾਕੂ ਟਾਈਪ, ਉਹ ਦਿਖਾ ਕੇ ਸਾਡੇ ਕੋਲ ਇਹ ਪੈਸੇ ਜਿਹੜੇ ਖੋਹ ਕੇ ਲੈ ਗਏ। ਸੋ ਅਸੀਂ ਜਿਹੜਾ ਇਮੀਡੀਏਟਲੀ ਉੱਥੇ ਮੌਕਾ ਵਿਜ਼ਿਟ ਕਰਕੇ ਜਿਹੜਾ ਸਾਰਾ ਬੈਕਵਰਡ ਫਾਰਵਰਡ ਸਾਰਾ ਜੋ ਚੈੱਕ ਕੀਤਾ ਵੀ ਕੀ ਗੱਲਬਾਤ ਹੈ, ਐਫ ਆਈ ਆਰ ਲੌਜ ਕਰਕੇ ਫਿਰ ਸਾਨੂੰ ਇਹਨਾਂ ਤੇ ਡਾਊਟ ਹੋਇਆ ਕਿ ਬੰਦੇ ਜਿਹੜੇ ਨੂੰ ਇਹਨਾਂ ਤੋਂ ਪੁੱਛਗਿੱਛ ਕਰਨੀ ਜ਼ਰੂਰੀ ਆ। ਸੋ ਇਹਨਾਂ ਤੋਂ ਅਸੀਂ ਜਦੋਂ ਪੁੱਛਗਿੱਛ ਕੀਤੀ ਤੇ ਵਾਕਈ ਫਿਰ ਇਹਨਾਂ ਨੇ ਕਨਫੈਸ਼ਨ ਕਰ ਲਿਆ ਵੀ ਇਹ ਜਿਹੜਾ ਇਹ ਅਸੀਂ ਹੀ ਜਿਹੜਾ ਇਹਦਾ ਜਿਹੜਾ ਆਫੈਂਸ ਕਿਹੜਾ ਕਮਿਟ ਕੀਤਾ ਸੀਗਾ। ਸੋ ਇਹਨਾਂ ਕੋਲ ਅਸੀਂ ਜਿਹੜਾ ਤਿੰਨ ਲੱਖ ਰੁਪਇਆ ਡੇਢ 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 ਲੱਖ ਦੋਨਾਂ ਤੋਂ, ਦਵਿੰਦਰ ਤੋਂ ਦੋਨਾਂ ਤੋਂ ਡੇਢ ਡੇਢ ਲੱਖ, ਕਰੀਬ ਤਿੰਨ ਲੱਖ ਰੁਪਏ ਜਿਹੜਾ ਸਾਡਾ ਸਾਡਾ ਇਹਨਾਂ ਕੋਲ ਰਿਕਵਰ ਹੋ ਗਿਆ। ਸੋ ਇਹਨਾਂ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਨੂੰ ਹੋਰ ਵੀ ਕਿਤੇ ਇਹਨਾਂ ਨੇ ਕੋਈ ਕ੍ਰਾਈਮ ਕੀਤਾ, ਉਹ ਜਿਹੜਾ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਫਿਰ ਆਪਾਂ ਜਿਵੇਂ ਜਿਵੇਂ ਰੈਵੀਲੇਸ਼ਨ ਹੋਈ ਫਿਰ ਆਪਾਂ ਉਹ।
ਸਰ, ਇਹ ਪੈਸੇ ਇਹਨਾਂ ਨੇ ਕਰਨੇ ਕੀ ਸੀ?
ਪੈਸੇ ਇਹਨਾਂ ਨੇ ਘਰ ਹੀ ਵਰਤਨੇ ਸੀਗੇ ਇਹਨਾਂ ਨੇ।
ਕਿਸੇ ਨਸ਼ੇ ਦੇ ਕੋਈ ਆਦੀ ਸੀ?
ਨਹੀਂ, ਨਸ਼ੇ ਵਾਲਾ ਹੀ ਨਹੀਂ ਹੈ ਇਹ। ਰਹਿਣ ਵਾਲੇ ਉਧਰ ਦੇ ਹੀ ਆ, ਭੋਗਪੁਰ ਸਾਈਡ ਦੇ। ਸਿਰਫ ਇਹਨਾਂ ਦੀ ਆਪਣੇ ਮਾਲਕ ਦੇ ਨਾਲ ਕੋਈ ਅਣਬਣ ਸੀਗੀ ਜਾਂ ਉਹ ਇਹਨਾਂ ਨੂੰ ਜ਼ਿਆਦਾ ਟਾਈਟ ਕਰਕੇ ਰੱਖਦਾ ਸੀਗਾ, ਜਿੱਥੋਂ ਕਿ ਇਹ ਥੋੜ੍ਹਾ ਜਿਹਾ ਇਹਨਾਂ ਨੇ ਸੋਚਿਆ ਵੀ ਨਹੀਂ, ਆਪਾਂ ਇਹਨਾਂ ਨੂੰ ਮਤਲਬ ਵੀ ਇਸ ਤਰ੍ਹਾਂ ਇਹਨੂੰ ਚੁਣਨ।